ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਅੱਜ ਯਾਰ ਬੜੀ ਅਣਹੋਣੀ ਘਟਨਾ ਵਾਪਰੀ ਕਿ ਅੱਜ ਕੇਂਦਰ ਸਰਕਾਰ ਨਾਲ, ਮਤਲਬ ਕੇਂਦਰ ਸਰਕਾਰ ਦੇ ਮਿਨਿਸਟਰਾਂ ਨਾਲ ਕਿਸਾਨ ਯੂਨੀਅਨ ਦੀ, ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਐ, ਉਹ ਦੋਨਾਂ ਫੋਰਮਾਂ ਦੀ ਮੀਟਿੰਗ ਸੀ।
ਗ੍ਰਿਫਤਾਰ ਕਰਨ ਲਈ ਭਾਰੀ ਗਿਣਤੀ 'ਚ ਪੁਲਿਸ ਪਹੁੰਚ ਚੁੱਕੀ ਹੈ ਜੀ।
ਮੀਟਿੰਗ ਸਮਾਪਤ ਹੋਈ, ਅੱਗੇ ਸ਼ਾਮ ਨੂੰ ਹੁੰਦੀ ਹੈ। ਇਹ ਸਾਰੀ ਪਲੈਨਿੰਗ ਸੀ ਵੱਡੇ ਦਿਮਾਗ ਦੀ, ਆਪਾਂ ਅੱਗੇ ਚੱਲ ਕੇ ਗੱਲ ਕਰਦੇ ਹਾਂ। ਮੀਟਿੰਗ ਉਹਨਾਂ ਨੇ ਟਾਈਮ ਨਾਲ ਸਮਾਪਤ ਕੀਤੀ। ਸਵੇਰ ਤੋਂ ਪੰਜਾਬ ਸਰਕਾਰ ਦਾ ਐਕਸ਼ਨ ਸ਼ੁਰੂ ਹੋਇਆ। ਜਦੋਂ ਇੰਨੇ ਵੱਡੇ ਵੱਡੇ ਮੋਰਚੇ ਲੜਾ ਲੜੇ ਜਾ ਰਹੇ ਹੋਣ ਉਹਨਾਂ ਸ਼ਕਤੀਆਂ ਦੇ ਖਿਲਾਫ, ਜਿਹੜੀਆਂ ਸ਼ਕਤੀਆਂ ਜਦੋਂ ਕਰੋਨਾ ਵੇਲੇ ਨਾ ਟਰਾਂਸਪੋਰਟਰ ਵੀ ਫੇਲ ਹੋ ਗਏ, ਵੱਡੀਆਂ ਵੱਡੀਆਂ ਗੱਡੀਆਂ ਦੇ ਕਾਰੋਬਾਰ ਵਾਲੇ ਵੀ ਫੇਲ ਹੋ ਗਏ, ਮਾਲ ਫੇਲ ਹੋ ਗਏ, ਹਸਪਤਾਲ ਬੰਦ ਹੋ ਗਏ, ਰੇਲ ਗੱਡੀਆਂ, ਟ੍ਰੇਨਾਂ, ਜਹਾਜ਼ ਸਭ ਕੁਝ ਰੁਕ ਗਿਆ।
ਤੁਸੀਂ ਦੇਖ ਸਕਦੇ ਹੋ ਜੀ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਗ੍ਰਿਫਤਾਰ ਕਰ ਲਿਆ ਜੀ।
ਇੱਕੋ ਹੀ ਚੀਜ਼ ਚੱਲਦੀ ਰਹੀ ਤੇ ਇੱਕੋ ਹੀ ਕਾਰੋਬਾਰ 'ਤੇ ਫਰਕ ਨਹੀਂ ਪਿਆ, ਨਾ ਨੁਕਸਾਨ ਹੋਇਆ। ਕੀ ਸੀ ਉਹ? ਖੇਤੀਬਾੜੀ। ਕਿਉਂਕਿ ਨਾ ਇਹਦਾ ਕੋਈ ਨੁਕਸਾਨ ਸੀ, ਨਾ ਇਹ 'ਤੇ ਇੰਨੀ ਸਾਰੀ ਖੜ੍ਹੀ ਫਸਲ 'ਤੇ ਕਰੋਨਾ ਵਾਲਾ ਲੋਕਡਾਊਨ ਲਾਗੂ ਹੁੰਦਾ ਸੀ। ਉਸ ਟਾਈਮ ਤੋਂ ਵੱਡੇ ਦਿਮਾਗਾਂ ਦੀ ਖੇਡ ਕਿ ਕਿਵੇਂ ਨਾ ਕਿਵੇਂ ਕਰਕੇ ਇਸ ਸੈਕਟਰ ਦੇ ਉੱਤੇ ਕਬਜ਼ਾ ਕਰੋ। ਤਾਂ ਉਹ ਵੱਡੇ ਦਿਮਾਗ ਦੀ ਮਿੱਤਰੋ ਗੇਮ ਸ਼ੁਰੂ ਹੋਈ ਉਹਨਾਂ ਵੇਲਿਆਂ 'ਚ। ਪਰ ਇੱਥੇ ਪਹਿਲਾਂ ਵੀਹ ਯੂਨੀਅਨਾਂ ਸੀ, ਫਿਰ ਉਹ ਜਦੋਂ ਮੇਰੇ ਵਰਗਿਆਂ ਨੇ, ਤਿੰਨਾਂ ਚਾਰਾਂ ਨੇ, ਪੰਜਾਂ ਸੱਤਾਂ ਨੇ, ਉਹੀ ਪੰਜ ਪੰਜ ਬੰਦੇ ਖੜ੍ਹੇ ਕਰਕੇ ਬਣਾ ਲਈਆਂ ਲੁੱਟਣ ਵਾਸਤੇ, ਬੱਤੀ ਹੋ ਗਈਆਂ ਦਿੱਲੀ ਅੰਦੋਲਨ ਵੇਲੇ। ਹੁਣ ਕਹਿੰਦੇ ਸੌ ਤੋਂ ਟੱਪ ਗਈ। ਹਰ ਇੱਕ ਤਿੰਨ ਬੰਦੇ ਇਕੱਠੇ ਹੋ ਕੇ ਤੇ ਲੈ ਕੇ ਤਿੰਨ ਡਾਂਗਾਂ ਤੇ ਤਿੰਨ ਹਰੇ ਝੰਡੇ ਤੇ ਉੱਤੇ ਲਿਖਾ ਕੇ ਯੂਨੀਅਨ ਤੇ ਰਜਿਸਟਰਡ ਕਰਾ ਲੈਂਦੇ ਆ ਤੇ ਆਖਦੇ ਜਿੰਦਾਬਾਦ। ਮੀਟਿੰਗ ਖਤਮ ਹੋਈ ਮਿੱਤਰੋ ਚੰਡੀਗੜ੍ਹੋਂ, ਤੇ ਆਹ ਤੁਸੀਂ ਵੀਡੀਓ ਦੇਖ ਰਹੇ ਹੋ, ਜਗਜੀਤ ਸਿੰਘ ਡੱਲੇਵਾਲ ਐਂਬੂਲੈਂਸ ਦੇ ਵਿੱਚ ਪਏ ਹੋਏ ਐ। ਅਗਲਿਆਂ ਨੇ ਐਂਬੂਲੈਂਸ ਨੂੰ ਕਬਜ਼ੇ 'ਚ ਲੈ ਕੇ ਉਹਨਾਂ ਨੂੰ ਡਿਟੇਨ ਕਰਕੇ ਲੈ ਗਏ। ਹਰਦੋ ਝੰਡਾ ਸਾਹਿਬ, ਕਾਕਾ ਕੋਟੜਾ, ਜਿਹੜੇ ਬੰਦੇ ਨੂੰ ਵਾਹਿਗੁਰੂ ਨਹੀਂ ਆਖਣਾ ਆਉਂਦਾ, ਚਿੱਟਾ ਅਨਪੜ੍ਹ ਆਦਮੀ, ਜਿਹੜੇ ਬੰਦਿਆਂ ਦਾ ਯਾਰ ਉੱਥੇ ਮੀਟਿੰਗ ਦੇ ਵਿੱਚ ਕੰਮ ਹੀ ਨਹੀਂ ਗੱਲ ਕਰਨੀ ਹੈ। ਜਿਹੜੇ ਅਹੁਦੇਦਾਰ ਹੈ ਪੰਜ ਸੱਤ ਦਸ, ਮੰਨ ਲਓ ਦੋਨਾਂ ਫੋਰਮਾਂ ਦੇ, ਸਰਵਣ ਪੰਧੇਰ ਹੋ ਗਿਆ, ਇੱਧਰੋਂ ਡੱਲੇਵਾਲ ਸਾਹਿਬ ਹੋ ਗਏ, ਹੋਰ ਦੋ ਤਿੰਨ ਪੜ੍ਹੇ ਬੰਦੇ ਹਿੰਦੀ ਤੇ ਅੰਗਰੇਜ਼ੀ ਬੋਲਣ ਵਾਲੇ, ਕਿਉਂਕਿ ਉੱਥੇ ਪੰਜਾਬੀ ਨੂੰ ਕੋਈ ਨਹੀਂ ਪੁੱਛਦਾ, ਹਿੰਦੀ ਤੇ ਅੰਗਰੇਜ਼ੀ ਬੋਲਣ ਵਾਲੇ ਤੱਥ ਰੱਖਣ ਵਾਲੇ ਬੰਦੇ ਹੋਣ, ਉਹਨਾਂ ਦਾ ਮੀਟਿੰਗ 'ਚ ਕੰਮ ਹੈ। ਉੱਥੇ ਕਿਹੜਾ ਲੜਨਾ? ਇਹ ਬੱਸਾਂ ਲਈ ਫਿਰਦੇ ਆ, ਉੱਥੇ ਸਕੂਲ ਵੈਨਾਂ ਲਈ ਫਿਰਦੇ ਆ ਅਨਪੜ੍ਹ ਆਦਮੀ। ਉਹਨਾਂ ਨੇ ਸਾਰਾ ਕੁਝ ਡਿਟੇਨ ਕਰਕੇ ਬਾਈ ਜੀ ਬੰਨ੍ਹ ਕੇ ਤੇ ਲੈ ਗਏ ਥਾਣੇ ਤੇ ਅੱਗੇ ਜੇਲ੍ਹ ਭੇਜ ਦੇਣਗੇ। ਨੁਕਸਾਨ ਕਿੱਥੇ ਹੈ?
ਜਗਜੀਤ ਸਿੰਘ ਡੱਲੇਵਾਲ ਅੱਸੀ ਸਾਲ ਦਾ ਬਜ਼ੁਰਗ ਹੈ, ਸਰੀਰ ਉਹਦਾ ਖਤਮ ਹੋ ਗਿਆ, ਕਿਉਂਕਿ ਜਦੋਂ ਵਰਤ ਰੱਖ ਲਿਆ ਹੁਣ ਉਹ ਸਰੀਰ ਰਿਕਵਰ ਨਹੀਂ ਹੋਣਾ, ਉਹ ਖਤਮ ਹੋ ਗਿਆ, ਸਰੀਰ ਵੀ ਖਤਮ ਕਰ ਲਿਆ। ਤੇ ਅੱਜ ਰਾਤ ਨੂੰ, ਅੱਜ ਅਠਾਰਾਂ ਤਰੀਕ ਹੈ, ਅੱਜ ਰਾਤ ਨੂੰ ਮਿੱਤਰੋ ਮੋਰਚਾ ਵੀ ਉਹ ਖਤਮ ਕਰ ਦੇਣਗੇ। ਤਿੰਨ ਜ਼ਿਲ੍ਹਿਆਂ ਦੀ ਪੁਲਿਸ, ਖਨੌਰੀ ਤੇ ਸ਼ੰਭੂ ਬਾਰਡਰ ਦੇ ਚਾਰ ਚੁਫੇਰੇ, ਪੋਕਲੇਨਾਂ, ਜੇਸੀਬੀਆਂ ਤੇ ਐਂਬੂਲੈਂਸਾਂ, ਤੀਹ ਚਾਲੀ ਰੋਡਵੇਜ ਦੀਆਂ ਤੇ ਦੂਜੀਆਂ ਪ੍ਰਾਈਵੇਟ ਟਰਾਂਸਪੋਰਟਾਂ ਤੋਂ ਬੱਸਾਂ ਵੰਗਾਰ 'ਚ ਲੈ ਕੇ ਉਹ ਠੱਲੀਆਂ ਹੋਈਆਂ। ਪੁਲਿਸ ਐਨ ਜਮਾਂ ਉੱਥੇ ਢਾਬੇ 'ਤੇ ਖੜ੍ਹੀਆਂ ਦਸ ਗੱਡੀਆਂ, ਉੱਥੇ ਪੰਜ ਖੜ੍ਹੀਆਂ, ਉੱਥੇ ਪੁਲ 'ਤੇ ਵੀਹ ਬੰਦੇ ਬੈਠੇ ਹੈ। ਮਤਲਬ ਜਦੋਂ ਉਹਨਾਂ ਨੂੰ ਵਾਇਰਲੈਸ ਆ ਗਈ ਕਿ ਐਕਸ਼ਨ, ਇੱਕ ਘੰਟੇ 'ਚ ਉਹਨਾਂ ਨੇ ਤੁਹਾਡਾ ਬਾਈ ਜੀ ਸਾਲ ਦਾ ਲੱਗਿਆ ਹੋਇਆ ਮੋਰਚਾ ਖਤਮ ਕਰ ਦੇਣਾ। ਇਹਦੇ 'ਚੋਂ ਪ੍ਰਾਪਤੀ ਕੀ ਹੈ ਯਾਰ? ਉਹ ਸਾਰੇ ਬੰਦੇ ਚੱਕ ਕੇ ਮੂੰਹ ਤੁਸੀਂ ਜਾ ਵੜੇ ਅੰਦੋਲਨ ਦੇ ਵਿੱਚ, ਅੰਦੋਲਨ ਛੱਡ ਕੇ ਮੀਟਿੰਗ 'ਚ ਚੰਡੀਗੜ੍ਹ। ਜਿਹੜੇ ਬੰਦੇ ਉੱਥੇ ਵਿਚਾਰੇ ਜਿਨ੍ਹਾਂ ਦੀਆਂ ਅੱਖਾਂ ਗਈਆਂ, ਉਹਨਾਂ ਦਾ ਕੌਣ ਦੇਣਦਾਰ ਆ ਹੁਣ ਡੱਲੇਵਾਲ ਸਾਹਿਬ? ਜਿਹੜੇ ਨੌਜਵਾਨਾਂ ਦੀਆਂ ਅੱਖਾਂ ਗਈਆਂ, ਜਿਨ੍ਹਾਂ ਦੀ ਨਿਗਾਹ ਗਈ, ਜਿਹੜੇ ਕੁੱਟ-ਕੁੱਟ ਕੇ ਹਰਿਆਣਾ ਪੁਲਿਸ ਨੇ ਜ਼ਖਮੀ ਕਰਤੇ, ਐਂ ਤੂੜੀ ਬਣਾਤੀ, ਬੋਰੀਆਂ 'ਚ ਪਾ ਕੇ ਕੁੱਟੇ ਨੌਜਵਾਨ ਯਾਰ, ਜਿਨ੍ਹਾਂ 'ਤੇ ਕੇਸ ਰਜਿਸਟਰਡ ਹੋ ਗਏ, ਜਿਨ੍ਹਾਂ 'ਤੇ ਅੱਗੇ ਜਾ ਕੇ ਅਗਲੇ ਦਿਨਾਂ 'ਚ ਹੋਣਗੇ, ਉਹਨਾਂ ਦਾ ਦੇਣਦਾਰ ਕੌਣ ਆ ਹੁਣ ਸਰਵਣ ਸਿੰਘ ਪੰਧੇਰ ਸਾਹਿਬ ਅਤੇ ਡੱਲੇਵਾਲ ਸਾਹਿਬ ਦੱਸੋ? ਇਹ ਟਰੈਪ ਹੁੰਦਾ ਵੱਡੇ ਦਿਮਾਗਾਂ ਦਾ। ਇੱਧਰ ਉਹ ਕਹਿੰਦੇ ਜੀ ਮੀਟਿੰਗ ਦਾ ਨਾ ਸਮਾਂ ਰੱਖ ਦਿਓ ਵੀ ਚਾਰ ਵਜੇ ਨੂੰ, ਸਾਢੇ ਚਾਰ ਵਜੇ ਨੂੰ ਮੀਟਿੰਗ ਖਤਮ ਹੋ ਜੇ। ਉਸੇ ਵੇਲੇ ਉਹ ਚੰਡੀਗੜ੍ਹ ਤੋਂ ਜਦੋਂ ਪੰਜਾਬ 'ਚ ਐਂਟਰ ਹੋਏ, ਉਸੇ ਵੇਲੇ ਪੁਲਿਸ ਦਾ ਐਕਸ਼ਨ ਹੋ ਗਿਆ, ਉਹਨਾਂ ਨੇ ਚੱਕ ਕੇ ਡਿਟੇਨ ਕਰ ਲਈ। ਹੁਣ ਨਾ ਤਾਂ ਕੋਈ ਅੰਦੋਲਨ ਦੇ ਵਿੱਚ, ਮੋਰਚਿਆਂ ਦੇ ਵਿੱਚ ਖਨੌਰੀ ਤੇ ਸ਼ੰਭੂ ਲੀਡ ਕਰਨ ਵਾਲਾ ਬੰਦਾ ਹੈ, ਕਿਉਂਕਿ ਜਦੋਂ ਇੱਥੇ ਆ ਸਾਡੇ ਨੇੜੇ ਬਾਰਡਰ ਲੱਗਦਾ ਬਾਈ ਜੀ ਮਲੋਟ ਤੋਂ, ਜਦੋਂ ਆਪਾਂ ਲੰਬੀ ਤੋਂ ਜਾਂਦੇ ਹਾਂ ਡੱਬਵਾਲੀ, ਤੇ ਡੱਬਵਾਲੀ ਪਹਿਲਾਂ ਆਉਂਦਾ ਪੰਜਾਬ ਵਾਲਾ ਅੱਡਾ ਕਿੱਲਿਆਂ ਵਾਲੀ ਦਾ, ਉੱਥੇ ਇਹਨਾਂ ਨੂੰ ਹਰਿਆਣਾ ਸਰਕਾਰ ਨੇ, ਪੁਲਿਸ ਨੇ ਕਹਿ ਲਓ ਰੋਕ ਲਿਆ। ਇੱਥੇ ਇਹਨਾਂ ਦੀਆਂ ਛੇ ਮਹੀਨੇ ਟਰਾਲੀਆਂ ਖੜ੍ਹੀਆਂ ਰਹੀਆਂ ਬਾਈ ਜੀ, ਤੇ ਵੀਹ ਟਰਾਲੀਆਂ ਤੇ ਦੋ ਬੰਦੇ ਹੁੰਦੇ ਸੀ। ਬੁਰਾ ਹਾਲ ਸੀ, ਸਾਰੇ ਲੋਕਾਂ ਨੇ ਵੇਖਿਆ। ਜੇ ਉੱਥੋਂ ਵੀਡੀਓ ਪਾਉਂਦੇ ਨਾ ਬਾਈ ਜੀ, ਆਪਦਾ ਢਿੱਡ ਨੰਗਾ ਹੁੰਦਾ ਸੀ। ਅਸੀਂ ਰੋਜ਼ ਲੰਘਦੇ ਟੱਪਦੇ ਵੇਂਹਦੇ ਰਹੇ ਹਾਂ, ਚਾਰ ਪੰਜ ਵਾਰੀ ਅਸੀਂ ਵੇਖ ਕੇ ਵੀ ਆਏ ਗੱਲਬਾਤ। ਇੱਕ ਵਾਰੀ ਅਸੀਂ ਦਸ ਟਰਾਲੀਆਂ 'ਚ ਜਾ ਕੇ ਆਵਾਜ਼ਾਂ ਮਾਰੀਆਂ, ਸਭ ਨੂੰ ਜਿੰਦੇ ਲੱਗੇ, ਇੱਕ ਵੀ ਬੰਦਾ ਨਹੀਂ ਆਇਆ। ਇੱਕ ਰੇਹੜੀ ਵਾਲਾ ਆਇਆ, ਉਹ ਕਹਿੰਦਾ ਜੀ ਮੈਨੂੰ ਜ਼ਿੰਮੇਵਾਰੀ ਦੇ ਕੇ ਗਏ ਆ ਟਰਾਲੀਆਂ ਦੀ। ਇਹ ਯਾਰ ਅੰਦੋਲਨ ਲੜਨ ਦੇ ਤਰੀਕੇ ਹੈ? ਇਹ ਥੋੜ੍ਹੇ ਜਿਹੇ ਘਰੋਂ ਲਿਜਾ ਕੇ ਟਰਾਲੀਆਂ ਲਾ ਦਿਓ ਤੇ ਹਰੀ ਚਾਦਰ ਲਾ ਦਿਓ ਤੇ ਉੱਥੇ ਬਹਿ ਜਾਓ।
ਇਹ ਤੁਸੀਂ ਕਿਸਾਨ ਮੂਵਮੈਂਟ ਦਾ ਜਿਹੜਾ ਲੋਕਾਂ ਦੇ ਅੰਦਰ ਹਊਆ, ਲੋਕਾਂ ਅੰਦਰ ਨਹੀਂ, ਲੋਕ ਤਾਂ ਸਹਿਯੋਗ ਕਰ ਰਹੇ ਸੀ, ਜਿਹੜੀਆਂ ਧਿਰਾਂ ਦੇ ਖਿਲਾਫ ਤੁਸੀਂ ਮੂਵਮੈਂਟ ਖੜ੍ਹੀ ਕੀਤੀ ਸੀ, ਉਹ ਅਗਲਾ ਰੋਜ਼ ਟੱਪਦਾ, ਉਹ ਕਹਿੰਦਾ ਯਾਰ ਕੀ ਹੈ ਇੱਥੇ ਸੜਕ ਰੋਕ ਕੇ ਬੈਠੇ ਆ, ਬੰਦਾ ਤਾਂ ਹੈ ਨਹੀਂ। ਅੱਜ ਕੱਲ੍ਹ ਹਥਿਆਰਾਂ ਦੀ ਨਹੀਂ, ਵਿਚਾਰਾਂ ਦੀ ਜੰਗ ਹੈ। ਜਦੋਂ ਆਜ ਤੱਕ ਵਾਲੇ ਤੇ ਵੱਡੇ ਚੈਨਲ ਜਿਹੜੇ ਨੈਸ਼ਨਲ ਮੀਡੀਆ ਹੈ, ਉਹਨਾਂ ਨੂੰ ਦਿੱਲੀ ਅੰਦੋਲਨ 'ਚ ਵੜਨ ਨਾ ਦਿਆ ਕਰਨ। ਉਹਨਾਂ ਦੀ ਇੱਕ ਰਿਪੋਰਟਰ ਨੇ ਕਿਹਾ, ਉਹ ਕਹਿੰਦੀ ਜੇਕਰ ਤੁਹਾਨੂੰ ਹਿੰਦੀ ਤੇ ਅੰਗਰੇਜ਼ੀ ਬੋਲਣੀ ਆਉਂਦੀ ਹੈ, ਤੁਹਾਡੇ ਕੋਲੇ ਤੱਥ ਹੈ, ਠੀਕ ਹੈ, ਅਸੀਂ ਤੁਹਾਡੇ ਅੱਗੇ ਮਾਈਕ ਕਰਦੇ ਹਾਂ, ਤੁਸੀਂ ਆਪਦੀ ਗੱਲ ਰੱਖੋ, ਆਪਦਾ ਵਰਸ਼ਨ ਦਿਓ। ਇਹ ਤਾਂ ਕੋਈ ਗੱਲ ਨਹੀਂ ਨਾ ਵੀ ਇੱਕ ਅਨਪੜ੍ਹ ਬੰਦਾ, ਨਾ ਉਹਨੂੰ ਹਿੰਦੀ, ਨਾ ਉਹਨੂੰ ਅੰਗਰੇਜ਼ੀ, ਨਾ ਉਹਦੇ ਕੋਲੇ ਤੱਥ, ਨਾ ਉਹਨੂੰ ਇਹ ਪਤਾ ਵੀ ਐਮ ਐਸ ਪੀ ਕੀ ਹੁੰਦੀ ਹੈ, ਨਾ ਉਹਨੂੰ ਇਹ ਪਤਾ ਵੀ ਕਿਹੜੇ ਕਾਨੂੰਨ ਆਏ ਹੈ, ਤੇ ਚੱਕ ਕੇ ਝੰਡਾ ਤੇ ਡੰਡਾ। ਝੰਡੇ ਬਣੇ ਸੀ ਉਦੋਂ ਜਦੋਂ ਹਰੀ ਸਿੰਘ ਨਲੂਆ ਵਰਗੇ, ਮਹਾਰਾਜਾ ਰਣਜੀਤ ਸਿੰਘ ਵਰਗੇ, ਆਪਣਾ ਵੱਡੇ ਵੱਡੇ ਜਿਹੜੇ ਜਰਨੈਲ ਸੀ, ਉਹ ਜਦੋਂ ਲੜਾਈਆਂ ਲੜਦੇ ਸੀ ਉਦੋਂ ਝੰਡਾ ਬਣਾਇਆ ਗਿਆ ਸੀ। ਨਾ ਕਿ ਝੰਡਾ ਇਹ ਬਣਾਇਆ ਗਿਆ ਸੀ ਕਿ ਫਲਾਨਿਆਂ ਦੀ ਕੁੜੀ ਦਾ ਰੌਲਾ ਹੈ ਤੇ ਲੈ ਕੇ ਪੰਜ ਹਜ਼ਾਰ ਉੱਥੇ ਜਾ ਵੜੋ। ਨਾ ਝੰਡਾ ਇਹ ਬਣਾਇਆ ਗਿਆ ਸੀ ਕਿ ਗੋਲੀਆਂ ਦਾ ਡੱਬਾ ਰੱਖ ਕੇ ਦਿੱਲੀਓਂ ਤੇ ਡੱਬਵਾਲੀ ਆ ਕੇ ਲਾਹ ਲਓ। ਨਾ ਝੰਡਾ ਇਹ ਬਣਾਇਆ ਗਿਆ ਸੀ ਕਿ ਕਣਕ ਤੇ ਆਟਾ ਪਿੰਡਾਂ ਚੋਂ ਇਕੱਠਾ ਕਰਕੇ ਤੇ ਲੰਬੀ ਤੇ ਮਲੋਟ ਜਾ ਕੇ ਵੇਚ ਦਿਓ। ਸਾਰੀ ਮੂਵਮੈਂਟ ਖਤਮ ਕਰਤੀ। ਡੱਲੇਵਾਲ ਸਾਹਿਬ ਇੱਕ ਪੜ੍ਹੇ ਲਿਖੇ ਆਗੂ ਹੈ, ਸਭ ਤੋਂ ਵਧੀਆ ਆਗੂ ਹੈ, ਇੱਕ ਨੰਬਰ ਦੇ ਹੈ, ਪਰ ਉਹਨਾਂ ਦਾ ਇਹ ਗਲਤ ਫੈਸਲਾ ਸੀ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰ ਰਿਹਾ, ਵਰਤ ਰੱਖਣੇ ਜਦੋਂ ਉਹਨਾਂ ਦੇ ਕਿਰਪਾਨ ਪਾਈ ਹੈ, ਸ੍ਰੀ ਸਾਹਿਬ ਪਾਈ ਹੈ, ਕੰਘਾ ਸਿਰ 'ਚ ਹੈ, ਨਿਤਨੇਮੀ ਹੈ, ਵਰਤ ਰੱਖਣਾ ਮੂਰਖਤਾ ਹੈ। ਸਿੱਖ ਧਰਮ 'ਚ, ਗੁਰਮੱਤ ਦੇ ਵਿੱਚ, ਜਿਹੜਾ ਗੁਰਮੱਤ ਹੈ, ਗੁਰੂ ਸਾਹਿਬਾਨਾਂ ਦੀ ਮੱਤ ਹੈ, ਜਿਹੜਾ ਖਰੜਾ ਤਿਆਰ ਕੀਤਾ ਨਾ, ਉਹ ਕਹਿੰਦੇ ਭੁੱਖੇ ਨਹੀਂ ਲੜੀਦਾ, ਰੱਜ ਕੇ ਲੜੋ, ਲੜਾਈ ਲੜੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਵਿਚਾਰਾਂ ਨਾਲ ਜੰਗ ਲੜੀ ਭਾਈ ਸਾਹਿਬ। ਔਰੰਗਜ਼ੇਬ ਨੂੰ ਚਿੱਠੀ ਲਿਖੀ, ਜਿਹਨੂੰ ਫਤਿਹ ਦਾ ਖਤ ਕਹਿੰਦੇ ਆ, ਜਿਹਨੂੰ ਕਹਿੰਦੇ ਸੀ ਜਫਰਨਾਮਾ। ਦੀਨੇ ਕਾਂਗੜ ਦੀ ਧਰਤੀ ਤੋਂ ਲਿਖਿਆ, ਭਾਈ ਦਇਆ ਸਿੰਘ ਦੇ ਹੱਥ ਭੇਜਿਆ, ਤੇ ਅੱਗੋਂ ਪੜ੍ਹਨ ਵਾਲੇ ਨੂੰ ਵੀ ਅਕਲ ਹੋਵੇ ਫੇਰ ਹੀ ਪੜ੍ਹੂ ਨਾ ਸ਼ਬਦਾਂ ਦਾ ਜਾਲ, ਲਿਖਣ ਵਾਲੇ ਨੇ ਤਾਂ ਲਿਖਤਾ।
ਚਾਰੇ ਪੁੱਤ ਸ਼ਹੀਦ ਕਰਾ ਲਏ, ਮਾਤਾ ਜੀ ਸ਼ਹੀਦ ਹੋ ਗਏ, ਪਿਤਾ ਪਹਿਲਾਂ ਸ਼ਹੀਦ ਹੋ ਗਿਆ, ਸੁਪਤਨੀਆਂ ਦਾ ਇਹ ਨਹੀਂ ਪਤਾ ਕਿੱਧਰ ਨੂੰ ਗਏ ਮਾਤਾ ਸਾਹਿਬ ਦੇਵਾ ਤੇ ਮਾਤਾ ਸੁੰਦਰੀ ਜੀ, ਪਰਿਵਾਰ ਵਿਛੜ ਗਿਆ। ਫਿਰ ਆ ਕੇ ਯਾਰੋ ਦੀਨਾ ਕਾਂਗੜ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਉਸੇ ਲੜਾਈ ਨੂੰ ਜਾਰੀ ਰੱਖਦਿਆਂ ਹੋਇਆਂ ਦਿਲ ਨਹੀਂ ਸਿੱਟਿਆ ਉਹਨਾਂ ਨੇ ਕਿ ਆ ਫਲਾਨਾ ਦਿੱਲੀ ਵਾਲਾ ਅੰਦੋਲਨ ਹਾਰ ਗਏ ਤੇ ਉੱਥੋਂ ਸਪੀਕਰ ਵੇਚਤੇ ਤੇ ਆਪਣਾ ਨੱਬੇ ਲੱਖ ਰੁਪਈਆ ਆ ਗਿਆ ਤੇ ਉਹਦਾ ਵੀਹ ਲੱਖ ਰੁਪਈਆ ਵਿਆਜ ਖਾਈ ਜਾਓ ਤੇ ਆੜਤਾਂ ਖੋਲ੍ਹ ਲਓ ਤੇ ਟਾਊਟ ਬਣ ਜਾਓ। ਕੋਈ ਪੱਤਰਕਾਰਾਂ ਦਾ ਟਾਊਟ ਬਣਿਆ ਫਿਰਦਾ, ਕੋਈ ਪੁਲਿਸ ਦਾ, ਕੋਈ ਵੱਡੇ ਅਫਸਰਾਂ ਦਾ, ਕਿਸੇ ਡੀ ਐਸ ਪੀ ਨੇ ਮੋਢੇ 'ਤੇ ਹੱਥ ਰੱਖ ਕੇ ਤੇ ਉਹਦੇ ਨਾਲ ਪੈਗ ਸਾਂਝਾ ਕਰ ਲਿਆ, ਕੋਈ ਉਹਦਾ ਟਾਊਟ ਬਣ ਗਿਆ, ਉਹਨੂੰ ਸੀ I D ਦੇਈ ਜਾਂਦਾ। ਓਏ ਭਾਈ ਸਾਹਿਬ, ਜਿਹੜੇ ਪਿੰਡਾਂ 'ਚੋਂ ਦੋ ਦੋ ਕਿੱਲਿਆਂ ਵਾਲੇ ਜਾਂਦੇ ਆ ਨਾ ਕਿਸਾਨ, ਪਾਟੇ ਕੱਪੜਿਆਂ ਵਾਲੇ, ਡੰਡਾ ਚੱਕ ਕੇ, ਝੰਡਾ ਚੱਕ ਕੇ, ਤੁਹਾਡੇ ਉੱਥੇ ਜਿਹੜਾ ਮੁੰਡਾ ਮਰ ਗਿਆ ਮਾਨਸਾ ਕੋਲ ਦਾ, ਮੌੜਾਂ ਕੋਲ ਦਾ, ਉਹਦੀ ਭੈਣ ਅੱਜ ਤੱਕ ਨੌਕਰੀ ਵਾਸਤੇ ਦਰ ਦਰ ਦੀ ਠੋਕਰ ਖਾ ਰਹੀ ਹੈ। ਉਹ ਬੰਦੇ ਦਾ ਕੌਣ ਦੇਣਦਾਰ ਆ ਬਈ? ਉਹ ਕਿੱਥੋਂ ਲਿਆਊਗੀ ਆਪਦੇ ਭਰਾ ਨੂੰ? ਉਹਦੀ ਮਾਂ ਕਿੱਥੋਂ ਭਾਲੂਗੀ ਪੁੱਤ ਨੂੰ? ਉਹਦਾ ਪਿਓ ਜਿਹਦੇ ਸਿਰ ਛੇ ਲੱਖ ਦਾ ਕਰਜ਼ਾ ਹੈ, ਕਿੱਥੋਂ ਲਿਆਊਗਾ ਪੁੱਤ ਨੂੰ ਬਈ? ਹੈਂ, ਤੁਸੀਂ ਬੰਨ੍ਹ ਕੇ ਹਰੀਆਂ ਪੱਗਾਂ ਤੇ ਦਿੱਲੀ ਨੂੰ ਚੜ੍ਹ ਗਏ, ਆ ਸੌਰੀ ਚੰਡੀਗੜ੍ਹ ਨੂੰ ਚੜ੍ਹ ਗਏ, ਮੋਰਚਾ ਖਾਲੀ ਪਿਆ। ਉਹ ਮੋਰਚੇ 'ਤੇ ਅਗਲਿਆਂ ਨੇ ਹੁਣ ਟੱਪ ਕੇ ਵਿਖਾਓ ਨਾ, ਉਹਨਾਂ ਨੇ ਕਿਸੇ ਨੂੰ ਖਨੌਰੀ ਜਾਣ ਦੇਣਾ ਬਾਈ ਜੀ। ਆਥਣ ਦਾ ਟਾਈਮ ਹੈ ਤੇ ਆਥਣੇ ਇੱਕ ਬੰਦਾ ਚਾਰਾਂ ਵਰਗਾ ਹੁੰਦਾ, ਤੁਹਾਨੂੰ ਪਤਾ ਹੀ ਹੈ। ਅਗਲਿਆਂ ਨੇ ਨਾਲੀ ਦਾ ਪੁਲ ਰੋਕ ਲਿਆ ਤੇ ਛੇ ਛੇ ਪੂਰੀਆਂ ਦੀ ਡਾਂਗ ਹੱਥ 'ਚ ਹੈ ਤੇ ਬੰਨ੍ਹ ਕੇ ਪੈਰ ਜਦੋਂ ਜੋੜ ਕੇ ਮਾਰਦੇ ਆ ਨਾ, ਤੇ ਬੰਦੇ ਨੂੰ ਦਿਸਦਾ ਹੀ ਕੁਛ ਨਹੀਂ ਅੱਗੇ। ਹੁਣ ਅੱਜ ਰਾਤ ਨੂੰ ਪਤਾ ਨਹੀਂ ਕਿੰਨੇ ਭੈਣਾਂ ਦੇ ਭਰਾਵਾਂ ਦੇ ਮੌਰ ਕੁੱਟੇ ਜਾਣਗੇ, ਕਿੰਨੀ ਨੌਜਵਾਨੀ ਨਾਲ ਤਸ਼ੱਦਦ ਹੋਊਗਾ, ਕਿਉਂਕਿ ਬੰਦਾ ਸਾਰਾ ਉੱਥੇ ਆ ਪੰਜ ਚਾਰ ਸੌ ਇੱਕ ਮੋਰਚੇ 'ਤੇ, ਕਿਸੇ ਇੱਕ 'ਤੇ ਤਿੰਨ ਸੌ ਹੈ, ਇੱਕ 'ਤੇ ਪੰਜ ਕੁ ਸੌ ਹੈ, ਅੱਠ ਸੌ ਬੰਦਾ ਹੈ। ਪੁਲਿਸ ਕੋਲੇ ਬੰਦਾ ਪੰਜ ਹਜ਼ਾਰ, ਤੰਤਰ ਹੈ। ਕਿੰਨੇ ਟਰੈਕਟਰ ਟੁੱਟਣਗੇ? ਜਿਹੜੇ ਬੰਦੇ ਸਿਰ ਪੰਜ ਲੱਖ ਕਰਜ਼ਾ ਹੈ, ਉਹਦੇ ਕੋਲੇ ਲੱਖ ਦਾ ਟਰੈਕਟਰ ਹੈ, ਉਹ ਉੱਥੇ ਅਗਲਿਆਂ ਨੇ ਖਿਲਾਰ ਦੇਣਾ ਰਾਤ ਨੂੰ, ਚੱਕ ਕੇ ਨਦੀ 'ਚ ਮਾਰਨਗੇ, ਪਾਸੇ ਖਤਾਨ ਹੈ, ਕਿਉਂਕਿ ਉਹਨਾਂ ਨੇ ਰਸਤਾ ਕਲੀਅਰ ਕਰਨਾ ਰਾਤ ਰਾਤ 'ਚ। ਤੜਕੇ ਨੂੰ ਬਾਈ ਜੀ ਸੜਕ ਉਹ ਐਂ ਕਰ ਦੇਣਗੇ ਵੀ ਇੱਥੇ ਕਦੇ ਮੋਰਚਾ ਲੱਗਿਆ ਹੀ ਨਹੀਂ, ਇੱਥੇ ਬੰਦਾ ਕੋਈ ਆਇਆ ਹੀ ਨਹੀਂ। ਉਹਨਾਂ ਨੇ ਸੜਕ ਚਲਾਉਣੀ ਹੈ ਤੜਕੇ ਨੂੰ ਦਿੱਲੀ ਵਾਲੀ। ਪਰ ਐਡਾ ਮੂਰਖਤਾ ਕਾਕੇ ਕੋਟਲੇ ਵਰਗਿਆਂ ਦਾ, ਹਰਦੋ ਝੰਡੇ ਵਰਗਿਆਂ ਦਾ, ਇੱਕ ਉਹ ਹਰਿਆਣੇ ਦੇ ਦੋ ਤਿੰਨ ਕੁ ਹੈ, ਉਹਨਾਂ ਨੂੰ ਹਰਿਆਣੇ 'ਚ ਬੰਦੇ ਨਾਲ ਬੰਦਾ ਨਹੀਂ ਜੁੜਨ ਦਿੰਦੀ ਪੁਲਿਸ ਅਤੇ ਹਰਿਆਣਾ ਸਰਕਾਰ। ਉਹ ਪੰਜਾਬ 'ਚ ਆ ਕੇ ਸੁੱਕੀ ਲੀਡਰੀ ਕਰਦੇ ਆ, ਪੈਸਾ ਕਮਾਈ ਜਾਂਦੇ ਆ।
ਤਾਂ ਮਿੱਤਰੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜਿਹੜਾ ਜਫਰਨਾਮਾ ਲਿਖਿਆ ਨਾ, ਤੇ ਜਫਰਨਾਮੇ 'ਚ ਐਸੇ ਸ਼ਬਦ ਲਿਖੇ ਸੀ ਜਿਹੜੇ ਔਰੰਗਜ਼ੇਬ ਨੇ ਪੜ੍ਹ ਕੇ ਜਦੋਂ ਅਖੀਰ ਤੱਕ ਪੜ੍ਹਨ ਲੱਗਿਆ ਨਾ, ਥੱਲੇ ਵਾਲਾ ਪਹਿਰਾ, ਉਹਦੀਆਂ ਅੱਖਾਂ 'ਚੋਂ ਪਾਣੀ ਆਇਆ। ਇਹ ਹੈ ਲੜਾਈ। ਤੁਸੀਂ ਕੁਛ ਲਿਖਣਾ ਸਿੱਖੋ, ਲਿਖੋਗੇ ਤਾਂ ਤੁਹਾਡਾ ਦਿਮਾਗ ਹੋਊਗਾ, ਦਿਮਾਗ ਦੇ ਵਿੱਚ ਕੁਝ ਆਊਗਾ, ਦਿਮਾਗ 'ਚ ਤਾਂ ਆਊਗਾ ਕੁਝ ਪੜ੍ਹੇ ਹੋਵੋਗੇ, ਤੁਹਾਡੀ ਐਜੂਕੇਸ਼ਨ ਹੋਊਗੀ, ਤੁਹਾਡੇ ਕੋਲੇ ਕੋਈ ਕੁਆਲੀਫਿਕੇਸ਼ਨ ਹੋਊਗੀ ਤੁਹਾਡੀ। ਇਹ ਨਹੀਂ ਵੀ ਜਣੀ ਖਣੀ ਗੱਲ ਤੇ ਚੱਕ ਲਓ ਝੰਡਾ। ਇਹ ਲੜਾਈ ਅੱਜ ਦੇ ਯੁੱਗ ਦੀ ਨਹੀਂ। ਉਹਨਾਂ ਦੀ ਪਲੈਨਿੰਗ ਕਿਵੇਂ ਸੀ ਵੱਡੇ ਦਿਮਾਗਾਂ ਦੀ ਕਿ ਇੰਨੇ ਵਜੇ ਮੀਟਿੰਗ ਰੱਖੋ, ਇੰਨੇ ਵਜੇ ਮੀਟਿੰਗ ਸਮਾਪਤ ਕਰ ਦਿਓ, ਕਿਉਂਕਿ ਇੰਟੈਲੀਜੈਂਸੀ ਨੇ ਸਾਰੀ ਖਬਰ ਦਿੱਤੀ ਕਿ ਉੱਥੇ ਇੰਨਾ ਇਕੱਠ ਹੈ ਜੀ, ਐਂ ਕਰੋ ਐਂ ਕਰੋ। ਇਹ ਕੱਲ੍ਹ ਦੀ ਪਲੈਨਿੰਗ ਹੈ ਭਾਈ ਸਾਹਿਬ। ਤੁਸੀਂ ਮੀਟਿੰਗ 'ਚੋਂ ਅੱਖਾਂ ਮੀਚ ਕੇ ਨਿਕਲੇ ਯਾਰ, ਦਸ ਵਜੇ ਦੀ ਫੋਰਸ ਲੱਗੀ ਹੈ, ਤੁਸੀਂ ਸਾਢੇ ਚਾਰ ਵਜੇ ਨਿਕਲੇ ਹੋ ਮੀਟਿੰਗ 'ਚੋਂ, ਤੁਹਾਨੂੰ ਐਂ ਨਹੀਂ ਪਤਾ ਮੂੰਹ ਚੱਕ ਕੇ ਤੁਰੇ ਆਉਣੇ ਹੋ। ਆਸੇ ਪਾਸੇ ਲੀਡਰ ਉਹਨੂੰ ਕਹਿੰਦੇ ਆ ਜਿਹੜਾ ਲੀਡ ਕਰਨ ਜਾਣਦਾ। ਇਹ ਨਹੀਂ ਕਿ ਅਸੀਂ ਦੇਤੀ ਬਈ ਗ੍ਰਿਫਤਾਰੀ, ਅਗਲੇ ਨੇ ਚੱਕ ਕੇ ਜੇਲ੍ਹ 'ਚ ਮਾਰਨਾ ਰਾਤ ਨੂੰ। ਸੜਿਆ ਜਾਂ ਤੌੜਾ, ਗੰਦੀ ਦਰੀ ਪੈਣ ਨੂੰ ਤੇ ਪੱਖਾ ਪੁੱਛ ਕੇ ਗੇੜਾ ਲਿਆਊਗਾ। ਮਿੱਤਰੋ, ਗਰਮੀ ਆ ਗਈ, ਤੁਹਾਨੂੰ ਪਤਾ ਲੱਗ ਜੂ ਏਸੀ ਵਾਲੀਆਂ ਟਰਾਲੀਆਂ 'ਚ ਕਿਵੇਂ ਪਈਦਾ। ਹੁਣ ਪਤਾ ਲੱਗੂ ਸਾਰੇ। ਉਹਨਾਂ ਨੇ ਪਹਿਲਾਂ ਲੀਡਰ ਫੜੇ ਆ। ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਜਿੰਨੇ ਖਨੌਰੀ, ਜਿੰਨੇ ਸ਼ੰਭੂ ਬਾਰਡਰ ਤੇ ਆ ਬਾਈ ਜੀ, ਆਪਦਾ ਪਾਸੇ ਹੋ ਕੇ ਹੱਥ ਜੋੜੋ ਵੀ ਭਰਾਵੋ, ਪੁਲਿਸ ਵਾਲਿਆਂ ਨੂੰ ਆਖੋ, ਸਰਕਾਰ ਨੂੰ ਆਖੋ, ਐਡਮਿਨਿਸਟ੍ਰੇਸ਼ਨ ਨੂੰ ਆਖੋ ਵੀ ਤੁਸੀਂ ਸਾਡੇ ਭਰਾ ਹੈ, ਤੁਹਾਡਾ ਜਿਹੜਾ ਐਕਸ਼ਨ ਹੈ ਜੋ ਕਰਨਾ ਹੈ, ਅਸੀਂ ਤੜਕੇ ਟਰਾਲੀਆਂ ਲੈ ਕੇ ਤੁਰ ਜਾਂਗੇ, ਜਾਂ ਬਾਈ ਟਰਾਲੀਆਂ 'ਚ ਬੈਠੋ, ਸੈਲਫ ਮਾਰੋ ਤੇ ਗਾਂਹ ਆ ਕੇ ਆਪਦਾ ਕਰੜੇ ਜਿਹੇ ਹੋ ਕੇ ਤੇ ਰਾਤੇ ਰਾਤ ਪਿੰਡ ਵੱਜੋ ਹਨੇਰੇ 'ਚ, ਨਹੀਂ ਤੜਕੇ ਪਿੰਡਾਂ ਵਾਲੇ ਟੱਚਰਾਂ ਕਰਨਗੇ ਹੈਂ। ਤੇ ਬਾਈ ਜੀ, ਜਦੋਂ ਦੀ ਖਬਰ ਚੱਲੀ ਜਾਂਦੀ ਹੈ, ਨਾ ਕੋਈ ਉਗਰਾਹਾਂ ਬੋਲਿਆ, ਨਾ ਕੋਈ ਉਹ ਦੂਜੇ ਦਾ ਕੀ ਨਾਂ ਜਿਹਦੀਆਂ ਦੋ ਤਿੰਨ ਸਕੂਲ ਹੈ ਤੇ ਦੋ ਤਿੰਨ ਸ਼ੈਲਰ ਹੈ, ਜਿਹੜਾ ਬਾਹਲਾ ਸਿਆਣਾ ਵੱਜਦਾ ਸੀ, ਨਾ ਉਹ ਬੋਲਿਆ ਤੇ ਕੋਈ ਨਹੀਂ ਬੋਲਿਆ। ਤਾਂ ਸ਼ੇਅਰ ਹੁਣ ਕਰ ਦਿਓ ਮੇਰੇ ਭਰਾ, ਬਹੁਤ ਧੰਨਵਾਦ। ਸਤਿ।